ਆਉਣ ਵਾਲੇ ਟਾਈਮ 'ਚ ਵਿਧਾਨ ਸਭਾ 'ਚ ਉਠਾਉਣਗੇ, ਜੋ ਇਹਨਾਂ ਦੀ ਮੁਸ਼ਕਲ ਹੈ ਉਹ ਹੱਲ ਵੀ ਕਰਾਉਣਗੇ।
ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਅਸੀਂ ਹੱਲ ਕਰਾਂਗੇ। ਪਹਿਲਾਂ ਵੀ ਇਹ ਸਾਡੀ ਐਸੋਸੀਏਸ਼ਨ ਪੰਜਾਬ ਸਰਕਾਰ ਤੋਂ ਖੁਸ਼ ਹੈ। ਪਿੰਡਾਂ ਦੇ ਪਿੰਡ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚ ਜੁਆਇਨਿੰਗ ਹੋ ਰਹੀ ਹੈ। ਸਾਡੇ ਨੌਜਵਾਨ ਬੜੀ ਪੱਧਰ ਦੇ ਜਿਹੜੇ ਜੁਆਇਨ ਕਰ ਰਹੇ ਨੇ।
ਮੈਂ ਜੈ ਮਲਾਪ ਗੋਲਫ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਜਿਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ ਤੇ ਬਹੁਤ ਵਧੀਆ ਲੱਗ ਰਿਹਾ। ਘੱਟੋ ਘੱਟ ਡੇਢ ਸੌ ਦੇ ਕਰੀਬ ਪਰਿਵਾਰ ਨੇ, ਜਿਵੇਂ ਰਾਏ ਸਾਹਿਬ ਨੇ ਦੱਸਿਆ, ਜੋ ਵੀ ਇਹਨਾਂ ਦੀ ਸਮੱਸਿਆ ਨੇ ਆਉਣ ਵਾਲੇ ਟਾਈਮ 'ਚ ਵਿਧਾਨ ਸਭਾ 'ਚ ਉਠਾਉਣਗੇ, ਜੋ ਇਹਨਾਂ ਦੀ ਮੁਸ਼ਕਲ ਨੇ ਉਹ ਹੱਲ ਵੀ ਕਰਾਉਣਗੇ।
ਮਲਾਪ ਦਾ ਧੰਨਵਾਦ ਕਰਦੇ ਹਾਂ ਲੈਬ ਵਾਲਿਆਂ ਦਾ ਕਿ ਉਹਨਾਂ ਨੇ ਵੱਡੇ ਪੱਧਰ ਤੇ ਸਾਨੂੰ ਸਮਰਥਨ ਦਿੱਤਾ ਹੈ ਔਰ ਜਿਹੜੀਆਂ ਉਹਨਾਂ ਦੀ ਇੱਕਾ ਦੁੱਕਾ ਸਮੱਸਿਆਵਾਂ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਅਸੀਂ ਹੱਲ ਕਰਾਂਗੇ। ਪਹਿਲਾਂ ਵੀ ਇਹ ਸਾਡੀ ਐਸੋਸੀਏਸ਼ਨ ਪੰਜਾਬ ਸਰਕਾਰ ਤੋਂ ਖੁਸ਼ ਹੈ ਔਰ ਜਿਹੜੇ ਇਹਨਾਂ ਦੇ ਕੰਮ ਰਹਿੰਦੇ ਆ, ਉਹ ਵੀ ਅਸੀਂ ਪੂਰਾ ਕਰਕੇ ਦੇਵਾਂਗੇ, ਇਹਨਾਂ ਨੂੰ ਵਿਸ਼ਵਾਸ ਹੋਵੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਸਮਰਥਨ ਕਰਨਾ। ਅੱਜ ਅਸੀਂ ਦੇਖਿਆ ਦਿਲਪ੍ਰੀਤ ਸਿੰਘ ਭੱਟੀ, ਜਿਹੜਾ ਸਾਡਾ ਨੌਜਵਾਨ ਯੂਥ ਆਗੂ ਹੈ, ਉਹਦੀ ਅਗਵਾਈ 'ਚ ਕਿੰਨੇ ਬੱਚ- ਨੌਜਵਾਨਾਂ ਨੇ ਜੁਆਇਨ ਕੀਤਾ ਹੈ। ਰੋਜ਼ ਅਸੀਂ ਦੇਖਦੇ ਹਾਂ ਪਿੰਡਾਂ ਦੇ ਪਿੰਡ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚ ਜੁਆਇਨਿੰਗ ਹੋ ਰਹੀ ਹੈ। ਸਾਡੇ ਨੌਜਵਾਨ ਬੜੀ ਪੱਧਰ ਦੇ ਅ, ਜਿਹੜੇ ਜੁਆਇਨ ਕਰ ਰਹੇ ਨੇ, ਇਹ ਗੱਲ ਦਾ ਸਬੂਤ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੇ ਕੰਮਕਾਰ ਹੈ, ਲੋਕ ਉਹਨਾਂ ਤੋਂ ਖੁਸ਼ ਹੈ ਔਰ ਸਾਡਾ ਨੌਜਵਾਨ ਵੀ ਜੁੜ ਰਿਹਾ ਹੈ, ਪਿੰਡ ਪਿੰਡ ਦੇ ਲੋਕ ਵੀ ਜੁੜ ਰਹੇ ਹੈ, ਸ਼ਹਿਰ ਵੀ ਜੁੜ ਰਹੇ ਆ। ਔਰ ਜਿਹੜੀ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਹੈ, ਚਾਰ ਜੂਨ ਨੂੰ ਰਿਜ਼ਲਟ ਆਉਣਾ ਹੈ, ਤਾਂ ਪੰਜਾਬ ਵਿੱਚ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਤੇਰਾਂ ਜ਼ੀਰੋ ਹੋਊਗਾ।
ਜੈ ਮਲਾਪ ਜਿੰਦਾਬਾਦ। ਅੱਜ ਲੈਬ ਐਸੋਸੀਏਸ਼ਨ ਦੇ ਸਾਡੇ ਰਾਣਾ ਹੈਰੀਟੇਜ ਦੇ ਵਿੱਚ ਇੱਕ ਫੰਕਸ਼ਨ ਅਸੀਂ ਨੇ ਪਾਰਟੀ ਰੱਖੀ ਹੈ। ਇਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੈਬ ਓਨਰ ਜੀ ਵੀਰ, ਜਿਹੜੇ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਨੇ, ਡੇਢ ਸੌ ਦੇ ਕਰੀਬ ਸਾਡੀ ਲੈਬ ਹੈ, ਤੇ ਉਹ ਸਾਰੇ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਤੇ ਸਰਦਾਰ ਲਖਵੀਰ ਸਿੰਘ ਰਾਏ ਜੀ ਦੀ ਰਹਿਨੁਮਾਈ ਦੇ ਹੇਠ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਝਾੜੂ ਦੇ ਨਿਸ਼ਾਨ ਤੇ ਵੋਟ ਲਾ ਕੇ ਇਹਨਾਂ ਨੂੰ ਸੰਸਦ ਦੇ ਵਿੱਚ ਭੇਜਾਂਗੇ, ਜਿੱਥੇ ਇਹ ਸਾਡੇ ਜੋ ਰਹਿੰਦੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ ਹੱਲ ਕਰਵਾਉਣਗੇ। ਜੈ ਮਲਾਪ ਜਿੰਦਾਬਾਦ।
ਆਉਣ ਵਾਲੇ ਟਾਈਮ 'ਚ ਵਿਧਾਨ ਸਭਾ 'ਚ ਉਠਾਉਣਗੇ, ਜੋ ਇਹਨਾਂ ਦੀ ਮੁਸ਼ਕਲ ਹੈ ਉਹ ਹੱਲ ਵੀ ਕਰਾਉਣਗੇ।
ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਅਸੀਂ ਹੱਲ ਕਰਾਂਗੇ। ਪਹਿਲਾਂ ਵੀ ਇਹ ਸਾਡੀ ਐਸੋਸੀਏਸ਼ਨ ਪੰਜਾਬ ਸਰਕਾਰ ਤੋਂ ਖੁਸ਼ ਹੈ। ਪਿੰਡਾਂ ਦੇ ਪਿੰਡ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚ ਜੁਆਇਨਿੰਗ ਹੋ ਰਹੀ ਹੈ। ਸਾਡੇ ਨੌਜਵਾਨ ਬੜੀ ਪੱਧਰ ਦੇ ਅ, ਜਿਹੜੇ ਜੁਆਇਨ ਕਰ ਰਹੇ ਨੇ।
ਮੈਂ ਜੈ ਮਲਾਪ ਗੋਲਫ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਜਿਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ ਤੇ ਬਹੁਤ ਵਧੀਆ ਲੱਗ ਰਿਹਾ। ਘੱਟੋ ਘੱਟ ਡੇਢ ਸੌ ਦੇ ਕਰੀਬ ਪਰਿਵਾਰ ਨੇ, ਜਿਵੇਂ ਰਾਏ ਸਾਹਿਬ ਨੇ ਦੱਸਿਆ, ਜੋ ਵੀ ਇਹਨਾਂ ਦੀ ਸਮੱਸਿਆ ਨੇ ਆਉਣ ਵਾਲੇ ਟਾਈਮ 'ਚ ਵਿਧਾਨ ਸਭਾ 'ਚ ਉਠਾਉਣਗੇ, ਜੋ ਇਹਨਾਂ ਦੀ ਮੁਸ਼ਕਲ ਨੇ ਉਹ ਹੱਲ ਵੀ ਕਰਾਉਣਗੇ।
ਮਲਾਪ ਦਾ ਧੰਨਵਾਦ ਕਰਦੇ ਹਾਂ ਲੈਬ ਵਾਲਿਆਂ ਦਾ ਕਿ ਉਹਨਾਂ ਨੇ ਵੱਡੇ ਪੱਧਰ ਤੇ ਸਾਨੂੰ ਸਮਰਥਨ ਦਿੱਤਾ ਹੈ ਔਰ ਜਿਹੜੀਆਂ ਉਹਨਾਂ ਦੀ ਇੱਕਾ ਦੁੱਕਾ ਸਮੱਸਿਆਵਾਂ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਹੱਲ ਕਰਾਂਗੇ। ਪਹਿਲਾਂ ਵੀ ਇਹ ਸਾਡੀ ਐਸੋਸੀਏਸ਼ਨ ਪੰਜਾਬ ਸਰਕਾਰ ਤੋਂ ਖੁਸ਼ ਹੈ ਔਰ ਜਿਹੜੇ ਇਹਨਾਂ ਦੇ ਕੰਮ ਰਹਿੰਦੇ ਆ, ਉਹ ਵੀ ਅਸੀਂ ਪੂਰਾ ਕਰਕੇ ਦੇਵਾਂਗੇ, ਇਹਨਾਂ ਨੂੰ ਵਿਸ਼ਵਾਸ ਹੋਵੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਸਮਰਥਨ ਕਰਨਾ। ਅੱਜ ਅਸੀਂ ਦੇਖਿਆ ਦਿਲਪ੍ਰੀਤ ਸਿੰਘ ਭੱਟੀ, ਜਿਹੜਾ ਸਾਡਾ ਨੌਜਵਾਨ ਯੂਥ ਆਗੂ ਹੈ, ਉਹਦੀ ਅਗਵਾਈ 'ਚ ਕਿੰਨੇ ਬੱਚ- ਨੌਜਵਾਨਾਂ ਨੇ ਜੁਆਇਨ ਕੀਤਾ। ਰੋਜ਼ ਅਸੀਂ ਦੇਖਦੇ ਹਾਂ ਪਿੰਡਾਂ ਦੇ ਪਿੰਡ ਜੁਆਇਨ ਕਰ ਰਹੇ ਨੇ, ਸ਼ਹਿਰਾਂ 'ਚ ਜੁਆਇਨਿੰਗ ਹੋ ਰਹੀ ਹੈ। ਸਾਡੇ ਨੌਜਵਾਨ ਬੜੀ ਪੱਧਰ ਦੇ ਅ, ਜਿਹੜੇ ਜੁਆਇਨ ਕਰ ਰਹੇ ਨੇ, ਇਹ ਗੱਲ ਦਾ ਸਬੂਤ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੇ ਕੰਮਕਾਰ ਹੈ, ਲੋਕ ਉਹਨਾਂ ਤੋਂ ਖੁਸ਼ ਹੈ ਔਰ ਸਾਡਾ ਨੌਜਵਾਨ ਵੀ ਜੁੜ ਰਿਹਾ ਹੈ, ਪਿੰਡ ਪਿੰਡ ਦੇ ਲੋਕ ਵੀ ਜੁੜ ਰਹੇ ਹੈ, ਸ਼ਹਿਰ ਵੀ ਜੁੜ ਰਹੇ ਆ। ਔਰ ਜਿਹੜੀ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਹੈ, ਚਾਰ ਜੂਨ ਨੂੰ ਰਿਜ਼ਲਟ ਆਉਣਾ ਹੈ, ਤਾਂ ਪੰਜਾਬ ਵਿੱਚ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਤੇਰਾਂ ਜ਼ੀਰੋ ਹੋਊਗਾ।
ਜੈ ਮਨਾਬ ਜਿੰਦਾਬਾਦ। ਅੱਜ ਲੈਬ ਐਸੋਸੀਏਸ਼ਨ ਦੇ ਸਾਡੇ ਰਾਣਾ ਹੈਰੀਟੇਜ ਦੇ ਵਿੱਚ ਇੱਕ ਫੰਕਸ਼ਨ ਅਸੀਂ ਨੇ ਪਾਰਟੀ ਰੱਖੀ ਹੈ। ਇਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੈਬ ਓਨਰ ਜੀ ਵੀਰ ਜਿਹੜੇ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਨੇ, ਡੇਢ ਸੌ ਦੇ ਕਰੀਬ ਸਾਡੀ ਲੈਬ ਹੈ, ਤੇ ਉਹ ਸਾਰੇ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਤੇ ਸਰਦਾਰ ਲਖਵੀਰ ਸਿੰਘ ਰਾਏ ਜੀ ਦੀ ਰਹਿਨੁਮਾਈ ਦੇ ਹੇਠ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਝਾੜੂ ਦੇ ਨਿਸ਼ਾਨ ਤੇ ਵੋਟ ਲਾ ਕੇ ਇਹਨਾਂ ਨੂੰ ਸੰਸਦ ਵਿੱਚ ਭੇਜਾਂਗੇ, ਜਿੱਥੇ ਇਹ ਸਾਡੇ ਜੋ ਰਹਿੰਦੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ ਹੱਲ ਕਰਵਾਉਣਗੇ। ਜੈ ਮਲਾਪ ਜਿੰਦਾਬਾਦ।